ਪੁਸ਼ਪਾ ਗੁਜਰਾਲ ਨਾਰੀ ਨਿਕੇਤਨ ਬੇਸਹਾਰਾ ਬੱਚਿਆਂ ਦਾ ਸਹਾਰਾ ਹੈ ਤੇ ਹੁਣ ਇੱਥੋਂ ਦੀ ਇੱਕ ਤਿੰਨ ਸਾਲਾਂ ਦੀ ਬੱਚੀ ਨੂੰ ਮਾਪੇ ਮਿਲੇ ਨੇ। ਅਮਰੀਕਾ ਤੋਂ ਆਏ ਰੇਚਲ ਤੇ ਮੈਥਿਊ ਨੇ ਇਸ ਬੱਚੇ ਨੂੰ ਗੋਦ ਲਿਆ ਹੈ। ਕਰੀਬ ਤਿੰਨ ਸਾਲ ਪਹਿਲਾਂ ਇਹ ਬੱਚੀ ਕਿਸੇ ਨੂੰ ਕਪੂਰਥਲਾ ਰੇਲਵੇ ਸਟੇਸ਼ਨ ਤੇ ਲਵਾਰਸ ਹਾਲਤ ਦੇ ਵਿੱਚ ਮਿਲੀ ਸੀ। ਕੋਈ ਇਸ ਬੱਚੀ ਨੂੰ ਰੇਲਵੇ ਸਟੇਸ਼ਨ ਤੇ ਇਕੱਲਾ ਛੱਡ ਗਿਆ ਸੀ। ਉਸ ਸਮੇਂ ਇਸ ਬੱਚੀ ਦੇ ਸਿਰ ਅਤੇ ਜਿਸਮ ਤੇ ਕਈ ਜ਼ਖਮ ਵੀ ਸਨ, ਜਿਸ ਨੂੰ ਰੈਸਕਿਊ ਕਰਕੇ ਜਲੰਧਰ ਨਾਰੀ ਨਿਕੇਤਨ ਲਿਆਂਦਾ ਗਿਆ, ਜਿੱਥੇ ਜ਼ਖਮੀ ਬੱਚੀ ਦਾ ਕਈ ਦਿਨਾਂ ਤੱਕ ਇਲਾਜ ਚੱਲਿਆ ਤੇ ਹੁਣ ਇਸ ਬੱਚੀ ਦੀ ਕਿਸਮਤ ਬਦਲਣ ਜਾ ਰਹੀ ਹੈ। ਰੇਚਲ ਤੇ ਮੈਥਿਊ ਨੇ ਦੱਸਿਆ ਕਿ ਉਹਨਾਂ ਇਸ ਬੱਚੀ ਦੀ ਕਹਾਣੀ ਸੁਣੀ ਸੀ ਤਾਂ ਉਸੇ ਦਿਨ ਫੈਸਲਾ ਕਰ ਲਿਆ ਸੀ ਕਿ ਜਲੰਧਰ ਜਾ ਉਹ ਇਸ ਬੱਚੀ ਨੂੰ ਗੋਦ ਲੈਣਗੇ ਤੇ ਉਂਝ ਉਹਨਾਂ ਦੇ ਕੋਲ ਆਪਣੇ ਵੀ ਦੋ ਬੱਚੇ ਪਹਿਲਾਂ ਨੇ।
ਅਸੀਂ ਬਹੁਤ ਖੁਸ਼ ਹਾਂ ਅਤੇ ਬਹੁਤ ਹੀ ਉਤਸ਼ਾਹਿਤ ਵੀ।
We're feeling wonderful. We're um, we're so excited to have received adoption orders yesterday.
adoption the process ਕੱਲ੍ਹ ਹੀ ਪੂਰਾ ਹੋ ਗਿਆ C ਅਤੇ ਹੁਣ ਇਹ ਬੱਚੀ ਅਧਿਕਾਰਤ ਤੌਰ ਤੇ ਸਾਡੀ ਧੀ ਹੈ।
So Angel is uh, is officially our daughter, and um, and we are we're really enjoying our time here.
ਅਸੀਂ ਆਪਣਾ ਸਮੇਂ ਬਹੁਤ ਖੁਸ਼ਹਾਲੀ ਨਾਲ ਬਿਤਾ ਰਹੇ ਹਾਂ ਤੇ ਮੈਂ ਇਹ ਦੱਸਣਾ ਜ਼ਰੂਰ ਚਾਹਾਂਗੀ ਕਿ ਬੱਚੇ ਦੀ ਕਹਾਣੀ ਸੁਣ ਕੇ ਅਸੀਂ ਬਹੁਤ ਭਾਵੁਕ ਹੋ ਗਏ ਸੀ ਤੇ ਅਸੀਂ ਅੱਗੇ ਦੀ ਜ਼ਿੰਦਗੀ ਵੀ ਖੁਸ਼ੀ ਨਾਲ ਬਿਤਾਉਣ ਦੀ ਉਮੀਦ ਕਰਦੇ ਹਾਂ।
Um, we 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 read her file, we learned about her, um, and we just knew that we loved her and that she would be our daughter. Um, and we were really touched by her story.
I'm feeling great as well.
ਮੈਂ ਬਹੁਤ ਵਧੀਆ ਅਤੇ ਚੰਗਾ ਮਹਿਸੂਸ ਕਰ ਰਿਹਾ ਹਾਂ।
It's been a really fun time, and it's been wonderful to get to know Angel now personally, uh, and get to know uh, all the people here at Nari Niketan.
ਇਸ ਦੇ ਨਾਲ ਸਮਾਂ ਬੜਾ ਸ਼ਾਨਦਾਰ ਗੁਜ਼ਰ ਰਿਹਾ ਹੈ। ਅਸੀਂ ਇੱਕ ਪਰੀ ਗੋਦ ਲਈ ਹੈ ਤੇ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ।
ਉਧਰ ਨਾਰੀ ਨਿਕੇਤਨ ਦੇ ਪ੍ਰਬੰਧਕਾਂ ਨੇ ਵੀ ਖੁਸ਼ੀ ਜ਼ਾਹਰ ਕੀਤੀ ਹੈ ਕਿ ਹੁਣ ਇਸ ਬੱਚੀ ਨੂੰ ਮਾਪਿਆਂ ਦਾ ਪਿਆਰ ਤੇ ਸਹਾਰਾ ਮਿਲੇਗਾ, ਜਿਸ ਸਦਕਾ ਇਸ ਬੱਚੀ ਦਾ ਭਵਿੱਖ ਸਵਰੇਗਾ।
ਇਹ ਪੇਰੈਂਟਸ ਦਾ ਜਦੋਂ ਸਾਡੇ ਕੋਲ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਪੇਰੈਂਟਸ ਨੇ ਤੁਹਾਡਾ ਬੱਚਾ ਰਿਜ਼ਰਵ ਕੀਤਾ, ਤੇ ਫਿਰ ਜੋ ਵੀ ਅਸੀਂ ਵੀਡੀਓ ਕਾਲਿੰਗ, ਜੋ ਜੋ ਉਹਨਾਂ ਨੂੰ ਚਾਹੀਦਾ ਸੀ, ਇਹਦਾ ਮੈਡੀਕਲ ਦਾ ਜੋ ਵੀ ਵਾਟਐਵਰ ਰਿਕੁਆਇਰਡ, ਉਹ ਸਾਰਾ ਕੁਝ ਉਹਨਾਂ ਨੂੰ ਦਿੱਤਾ, ਉਹਨਾਂ ਨੇ ਰਿਜ਼ਰਵ ਕੀਤਾ।
ਹੂੰ। ਹੂੰ। ਹੂੰ।
ਸਾਨੂੰ ਬਹੁਤ ਖੁਸ਼ੀ ਹੋਈ।
ਹੂੰ।
ਫਿਰ ਉਹ ਆਏ, ਉਹਨਾਂ ਨੇ ਕਿਹਾ ਕਿ ਬੱਚੇ ਨੂੰ ਅਸੀਂ ਫੋਸਟਰ ਕੇਅਰ 'ਚ ਰੱਖਣਾ।
ਬਿਲਕੁਲ ਜੀ।
ਫੋਸਟਰ ਕੇਅਰ ਹੁੰਦਾ ਕਿ ਬੱਚੇ ਨੂੰ ਥੋੜੀ ਦੇਰ ਆਪਣੇ ਕੋਲ ਰੱਖਣਾ।
ਹਾਂ।
ਫਿਰ ਅਸੀਂ ਉਹਨਾਂ ਨੂੰ ਪੂਰਾ ਜਿਸ ਤਰ੍ਹਾਂ ਗੈਸਟ ਰੂਮ ਦੇ ਵਿੱਚ ਬੱਚੇ ਨਾਲ ਟਾਈਮ ਸਪੈਂਡ ਕਰੋ, ਉਹਦੀ ਜੋ ਜੋ ਵੀ ਤੁਹਾਨੂੰ ਮੁਸ਼ਕਿਲਾਂ ਆਉਂਦੀਆਂ, ਸਾਡਾ ਕੇਅਰ ਟੇਕਰ ਹੈ, ਉਹ ਤੁਹਾਨੂੰ ਸਾਰਾ ਕੁਝ ਐਕਸਪਲੇਨ ਕਰੇਗਾ।
ਜੀ। ਹੂੰ। ਹੂੰ।
ਮਤਲਬ ਪੂਰਾ ਕੋਆਪਰੇਟ ਉਹ ਪੇਰੈਂਟਸ ਵੀ ਕਰ ਰਹੇ ਆ, ਸਾਡੇ ਵੱਲੋਂ ਵੀ।
ਹੂੰ, ਉਹ ਅਸੀਂ ਦੇਖਿਆ ਮਤਲਬ ਜੀ।
ਹਾਂਜੀ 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 ਤੇ ਹੁਣ they are very happy, ਅਸੀਂ ਉਹਨਾਂ ਤੋਂ ਵੀ ਜ਼ਿਆਦਾ ਖੁਸ਼ ਹਾਂ।
ਰੇਚਲ ਤੇ ਮੈਥਿਊ ਦੀ ਸੋਚ ਨੂੰ ਸਲਾਮ ਹੈ, ਜਿਨ੍ਹਾਂ ਸੱਤ ਸਮੁੰਦਰੋਂ ਪਾਰ ਆ ਕੇ ਇਸ ਬੱਚੀ ਨੂੰ ਗੋਦ ਲਿਆ। ਲੋੜ ਹੈ ਅਜਿਹੇ ਹੋਰ ਬੱਚਿਆਂ ਨੂੰ ਵੀ ਲੋਕ ਗੋਦ ਲੈਣ, ਤਾਂ ਜੋ ਮਾਪਿਆਂ ਦੇ ਪਿਆਰ ਤੋਂ ਵਾਂਝੇ ਬੱਚਿਆਂ ਨੂੰ ਮਾਪੇ ਮਿਲਣ ਅਤੇ ਬੱਚਿਆਂ ਨੂੰ ਤਰਸੇ ਮਾਪਿਆਂ ਨੂੰ ਬੱਚੇ, ਜਿਸ ਸਦਕਾ ਅਜਿਹੇ ਬੱਚਿਆਂ ਦਾ ਭਵਿੱਖ ਸਵਾਰਿਆ ਜਾ ਸਕੇ। Prabhmeet, P T C news, Jalandhar.